ਸਤਿਨਾਮ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਤਾ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਆ। ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮਹਿ ਦੀਆ। ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ। ਮੂਰਤ ਪੰਚ ਪਰਮਾਣ ਪੁਰਖ ਗੁਰ ਅਰਜਨ ਪਿਖਾਹੁ ਨੈਣ। ਨਾਨਕ ਨਾਮ ਨਿਰੰਜਣ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਹੀ ਕਛ ਕਹੀ ਨ ਜਾਈ। ਸੋਢੀ ਸਿਰਸਟ ਸਕਲ ਤਾਰਨ ਕਾ, ਅਬ ਗੁਰ ਰਾਮਦਾਸ ਕੋ ਮਿਲੀ ਬਡਾਈ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ।
ਵਾਹਿਗੁਰੂ ਜੀ। ਸੂਹੀ ਮਹੱਲਾ ਪਹਿਲਾ। ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਭਾਂਡਾ ਅਤ ਮਲੀਨ ਧੋਤਾ ਹਛਾ ਨਾ ਹੋਇਸੀ। ਗੁਰੂ ਦੁਆਰ ਹੋਏ ਸੋਝੀ ਪਾਇਸੀ। ਏਤ ਦੁਆਰ ਧੋਏ ਹਛਾ ਹੋਇਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਮਤ ਕੋ ਜਾਣ ਜਾਈ ਅੱਗੇ ਪਾਇਸੀ। ਜੇ ਕਰਮ ਕਮਾਏ ਤੇਹਾ ਹੋਇਸੀ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਮਾਨਸ ਕਿਆ ਵਿਚਾਰਾ ਤਿਹੁ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੋਲਾ ਤਾਰਸੀ। ਭਾਂਡਾ ਹਛਾ ਸੋਏ ਜੋ ਤਿਸ ਭਾਵਸੀ। ਸਾਰੀ ਸੰਗਤ ਬਹੁਤ ਹੀ ਪਿਆਰ ਸਹਿਤ ਗੁਰੂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਪਤਿਤ ਪਾਵਨ ਦਇਆ ਸਿੰਧ ਕਿਰਪਾ ਨਿਧ ਰੂਹਾਨੀਅਤ ਤੇ ਭੰਡਾਰ ਗਿਆਨ ਦੇ ਸਾਗਰ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਆਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਬਾਬਾ ਜੀ ਦੀ ਪਾਵਨ ਪਵਿੱਤਰ ਹਜੂਰੀ ਅੰਦਰ ਗੁਰੂ ਕੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦਾ ਖਾਸ ਰੂਪ ਸੁੰਦਰ ਸਰੂਪ ਖਾਲਸਾ ਗੁਰ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲਿਓ, ਕਰਮਾਂ ਵਾਲਿਓ, ਗੁਰੂ ਕੀ ਬਖਸ਼ਿਸ਼ ਰੋਜ਼ਾਨਾ ਨੇਮ ਦੇ ਨਾਲ ਭਾਈ ਪ੍ਰਾਪਤ ਕਰਦੇ ਹੋ ਜੀ। ਅੰਮ੍ਰਿਤ ਵੇਲੇ ਦੀ ਸੰਭਾਲ ਗੁਰਸਿੱਖ ਮਾਈ ਭਾਈ ਜੀ ਯਤਨ ਕਰਕੇ ਕਰਦੇ ਨੇ ਔਰ ਕਦਮ ਕਦਮ ਚੱਲ ਕਰਕੇ ਸਤਿਗੁਰੂ ਜੀ ਦੀ ਪਾਵਨ ਬਾਰਗਾਹ ਵਿੱਚ ਸੰਗਤ ਵਿੱਚ ਆ ਕੇ ਬੈਠ ਕਰਕੇ ਚੌਂਕੜਾ ਮਾਰ ਕੇ ਗੁਰੂ ਕੀ ਅੰਮ੍ਰਿਤ ਬਾਣੀ ਸਰਵਣ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਕਰ ਲੈਂਦੇ ਨੇ। ਫਰੀਦਾ ਪਿਛਲ ਰਾਤ ਨ ਜਾਗੋ ਹੇ, ਜੀਵੰਦੜੋ ਮੋਇ ਓਹੇ, ਜੇ ਤੈ ਰੱਬ ਵਿਸਾਰਿਆ ਤਾਂ ਰੱਬ ਨ ਵਿਸਰ ਓਹੇ। ਸੂਫੀ ਦਰਵੇਸ਼ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਜਿਹੜਾ ਪਿਛਲੀ ਰਾਤ ਜਾਗਿਆ ਨਹੀਂ, ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਕੀਤੀ, ਜਿਵੇਂ ਭਾਈ ਸਾਹਿਬ ਜੀ ਕਹਿੰਦੇ, ਕੁਰਬਾਨੀ ਤਿੰਨਾ ਗੁਰ ਸਿੱਖਾਂ ਪਿਛਲ ਰਾਤੀ ਉੱਠ ਬਹੰਦੇ, ਕੁਰਬਾਨੀ ਤਿੰਨਾ ਗੁਰ ਸਿੱਖਾਂ ਅੰਮ੍ਰਿਤ ਵੇਲੇ ਸਰਨਾ ਵੰਦੇ। ਫਰੀਦਾ ਪਿਛਲ ਰਾਤ ਨਾ ਜਾਗੋ ਹੇ, ਨਹੀਂ ਜਾਗੇ, ਨਹੀਂ ਜਪਿਆ ਵਾਹਿਗੁਰੂ ਵਾਹਿਗੁਰੂ, ਜਿਉਂਦੇ ਤੇ ਨੇ ਪਰ ਮਾਫ ਕਰ ਦਿਓ ਮੁਰਦੇ ਦੇ ਸਦਰਸ਼ਣੇ। ਜੀਵੰਦੜੋ ਮੋਇਓ ਹੇ, ਉਹ ਜੇ ਤੈ ਰੱਬ ਵਸਾਰਿਆ, ਉਹ ਭਾਈ ਸੱਜਣਾ ਤੂੰ ਪ੍ਰਮਾਤਮਾ ਨੂੰ ਭੁਲਾ ਦਿੱਤਾ, ਵਿਸਾਰ ਦਿੱਤਾ, ਚੇਤਾ ਰੱਖੀ ਚੇਤਾ, ਪ੍ਰਮਾਤਮਾ ਨੇ ਤੈਨੂੰ ਨਹੀਂ ਵਿਸਾਰਿਆ, ਤੇਰੀ ਯਾਦ ਵਿੱਚ ਹੈ, ਪ੍ਰਮਾਤਮਾ ਤੈਨੂੰ ਵੇਖ ਰਿਹਾ ਏ। ਪਹਿਲੇ ਪੈਰੇ ਫੁੱਲੜਾ ਫਲ ਪੀ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈ ਕੰਨੋ ਦਾਤ। ਝਾਲਾਂਗੇ ਉਠ ਨਾਮ ਜਪ ਨਿਸਬਾਸਰ ਆਰਾਧ, ਕਾਰਾ ਤੁਝੈ ਨ ਵਿਆਪਈ ਨਾਨਕ ਮਿਟੈ ਉਪਾਦ। ਉਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਆਰਾਧੇ। ਬਿਖੜੇ ਦਾਉ ਲੰਘਾਵੈ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਕਰ ਜਾਤੇ। ਪ੍ਰਾਤਹਿ ਕਾਲ ਹਰ ਨਾਮ ਉਚਾਰੀ, ਈਤ ਊਤ ਕੀ ਓਟ ਸਵਾਰੀ। ਗੁਰੂ ਕੀ ਅਪਾਰ ਬਖਸ਼ਿਸ਼ ਆ ਮਾਈ ਭਾਈ, ਯਤਨ ਕਰਦੇ ਹੋ, ਭਲਾ ਉਦਮ ਹੈ ਜੀ। ਗੁਰੂ ਦਰਬਾਰ ਵਿੱਚ ਬੈਠ ਕੇ ਅੰਮ੍ਰਿਤ ਬਾਣੀ ਦਾ ਜੀ ਆਨੰਦ ਪ੍ਰਾਪਤ ਕੀਤਾ ਹੈ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲੇ ਤਖਤਾਂ ਤੇ ਪ੍ਰਕਾਸ਼ਮਾਨ ਹੋ ਕਰਕੇ ਸਾਹਿਬਾਂ ਨੇ ਅਮੋਘ ਦੀਦਾਰ ਬਖਸ਼ੇ ਨੇ। ਗ੍ਰੰਥੀ ਸਿੰਘ ਸਾਹਿਬਾਨ ਜੀ ਨੇ ਬਹੁਤ ਪਿਆਰ ਵਿੱਚ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਨਿਭਾਉਣ ਦਾ ਯਤਨ ਕੀਤਾ। ਜਿਸ ਵੇਲੇ ਸਤਿਗੁਰੂ ਮਹਾਰਾਜ ਤਖਤਾਂ ਤੇ ਆ ਕੇ ਦੀਦਾਰ ਬਖਸ਼ੇ, ਮੁੱਖ ਵਾਕ ਸਾਹਿਬ ਜੀ ਦੀ ਬਖਸ਼ਿਸ਼ ਹੁੰਦੀ ਹੈ। ਸੰਗਤਾਂ ਬਹੁਤ ਹੀ ਪਿਆਰ ਵਿੱਚ ਗੁਰੂ ਕੀ ਅੰਮ੍ਰਿਤ ਬਾਣੀ ਹੁਕਮਨਾਮਾ ਮੁੱਖ ਵਾਕ ਸਾਹਿਬ ਜੀ ਨੂੰ ਸਰਵਣ ਕਰਦੀਆਂ ਨੇ। ਸੁਣਿਆ ਜਾਵੇ, ਮੰਨਿਆ ਜਾਵੇ, ਗੁਰੂ ਦੀ ਅੰਮ੍ਰਿਤ ਬਾਣੀ ਦਾ ਬਚਨ ਜੀਵਨ ਵਿੱਚ ਕਮਾਇਆ ਜਾਵੇ ਤਾਂ ਹਲਤ ਸੁਖ ਪਲਤ ਸੁਖ ਪ੍ਰਾਪਤ ਹੋ ਜਾਵੇਗਾ। ਅੱਜ ਦੇ ਅੰਮ੍ਰਿਤ ਬਚਨ ਗੁਰਸੰਗਤ ਜੀ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਤੀਹ ਤੇ ਬਿਲਕੁਲ ਉੱਪਰ ਸਤਿਗੁਰਾਂ ਦਾ ਸ਼ਬਦ ਸੁਭਾਇਮਾਨ ਹੈ ਔਰ ਅੰਮ੍ਰਿਤ ਬਚਨ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ। ਆਦ ਨਿਰੰਜਨ ਹੈ ਗੁਰੂ ਨਾਨਕ, ਧਾਰ ਕੈ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ, ਬਿਦ ਲੋਕ ਸੁਣਿਓ, ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕਉ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੈ ਮੂਰਤ ਹੈ ਜਗ ਆਇਓ। ਇੱਕ ਭਾਈ ਗੁਰਦਾਸ ਸਾਹਿਬ ਜੀ ਦੀ ਪੌੜੀ ਪੜ੍ਹ ਲਈਏ। ਗੁਰੂ ਨਾਨਕ ਪਾਤਸ਼ਾਹ ਜੀ ਦਾ ਮੁੱਖ ਵਾਕ ਹੁਕਮਨਾਮਾ ਸਾਹਿਬ ਆਇਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਾਪੇ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਇ ਨਾ ਧੀਰ ਧਰੋਆ। ਜਿੱਥੈ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਵਾ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦ ਮਤੇ ਜੇ ਕੋਆ। ਉਹ ਘਰ ਘਰ ਅੰਦਰ ਧਰਮਸ਼ਾਲ ਹੋਵੈ, ਕੀਰਤਨ ਸਦਾ ਵਸੋਵਾ। ਬਾਬੇ ਤਾਰੇ ਚਾਰ ਚੱਕ, ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਦੇਵ ਜੀ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਗਿਣਤੀ ਕਰਦੇ ਨੇ, ਨੌ ਖੰਡ, ਨੌ ਖੰਡਾਂ ਸੱਤਾਂ ਦੀਪਾਂ ਵਿੱਚ, ਚਾਰੇ ਕੁੰਡਾਂ ਵਿੱਚ ਸਾਹਿਬ ਜੀ ਨੇ ਚੱਕਰ ਲਾ ਕੇ ਸਤਨਾਮ ਦਾ ਉਪਦੇਸ਼ ਦੇ ਕੇ ਤਾਰਿਆ ਜੇ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਵਾ। ਗੁਰਮੁਖ ਕਲ ਵਿੱਚ ਪ੍ਰਗਟ ਹੋਵਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਅੱਜ ਅੰਤਸ਼ਕਰਨ ਰੂਪੀ ਜਿਹੜਾ ਭਾਂਡਾ ਏ, ਇਹ ਕਿਵੇਂ ਪਵਿੱਤਰ ਕੀਤਾ ਜਾਵੇ? ਅਤਿਅੰਤ ਕਰਕੇ ਵਿਕਾਰਾਂ ਦੀ ਮੈਲ ਦੇ ਨਾਲ ਮੈਲਾ ਹੋ ਚੁੱਕਾ ਹੈ। ਪਾਤਸ਼ਾਹ ਜੀ ਅੱਜ ਬਖਸ਼ਿਸ਼ ਕਰਦੇ, ਗੁਰੂ ਦੀ ਆਗਿਆ ਅੰਦਰ ਚੱਲ ਕੇ ਸੰਗਤ ਵਿੱਚ ਆ ਕੇ ਨਾਮ ਜਲ ਦੇ ਨਾਲ ਧੋਣ ਦੇ ਨਾਲ ਪਵਿੱਤਰ ਹੁੰਦਾ ਹੈ।
ਜਿਹੋ ਜਿਹੇ ਜੀਵ ਕਰਮ ਕਰਦਾ ਏ ਤਿਵੇਂ ਦੇ ਫਲ ਪ੍ਰਾਪਤ ਹੁੰਦੇ ਨੇ। ਗੁਰਸਿੱਖ ਗੁਰਮੁਖਾਂ ਵਾਲੇ ਕਰਮ ਕਰਕੇ, ਨਾ ਬਾਣੀ ਦਾ ਅਭਿਆਸ ਕਰਕੇ ਜੀਵਨ ਨੂੰ ਸਵਾਰ ਕੇ ਮਾਤ ਲੋਕ ਤੋਂ ਜਾਂਦਾ ਏ, ਜਿੱਥੇ ਆਪ ਤਰਦਾ ਏ ਉੱਥੇ ਕੁਲਾਂ ਨੂੰ ਵੀ ਤਾਰ ਲੈਂਦਾ ਏ। ਇਹ ਪਾਵਨ ਅੰਮ੍ਰਿਤ ਬਚਨ ਨੇ। ਆਓ ਗੁਰੂ ਬਖਸ਼ਿਸ਼ ਦੁਆਰੇ ਸਾਝ ਕਰਨ ਦਾ ਗੁਰ ਸੰਗਤ ਜੀ ਯਤਨ ਕਰੀਏ ਜੀ। ਸੂਹੀ ਮਹੱਲਾ ਪਹਿਲਾ। ਭਾਂਡਾ ਹਛਾ ਸੋਇ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹਛਾ ਨਾ ਹੋਇਸੀ। ਕਿਰਪਾਲੂ ਦਾਤਾਰ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਭਾਂਡਾ ਕਿਹੜਾ ਏ ਜੀ? ਅੰਤਸ਼ਕਰਨ ਰੂਪੀ ਭਾਂਡਾ। ਉਹੀ ਭਾਂਡਾ ਚੰਗਾ ਹੈ, ਅੰਤਸ਼ਕਰਨ ਰੂਪੀ ਭਾਂਡਾ ਚੰਗਾ ਜਿਹੜਾ ਗੁਰੂ ਨੂੰ ਭਾ ਜਾਵੇ। ਸੰਸਾਰ ਦੇ ਵਿੱਚ ਗੁਰੂ ਸਵਾਰੀ ਸੰਗਤ ਜੀ ਅਨੇਕਾਂ ਤਰ੍ਹਾਂ ਦੇ ਭਾਂਡੇ ਨੇ। ਇਤ ਆਦਿਕ ਆਪਾਂ ਵਿਚਾਰ ਕਰ ਲਈਏ, ਪਿੱਤਲ ਦਾ ਭਾਂਡਾ ਹੈ, ਕੈਂ ਦਾ ਭਾਂਡਾ ਹੈ, ਸਿਲਵਰ ਦਾ ਭਾਂਡਾ ਹੈ, ਚਾਂਦੀ ਦੇ ਭਾਂਡੇ ਨੇ। ਇੱਥੋਂ ਤੱਕ ਜਿਹੜੇ ਵੱਡੇ ਲੋਕ ਹੋਣ ਵਾਲੇ ਚਾਰ ਕੌਡੀਆਂ ਕੋਲ ਨੇ, ਕੌਣ ਵੱਡਾ ਮਾਇਆ ਵਡਿਆਈ, ਉਹਨਾਂ ਕੋਲ ਸੋਨੇ ਦੇ ਭਾਂਡੇ ਵੀ ਹੋਣਗੇ। ਪਰ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਭਾਂਡਾ ਕਿਹੜਾ ਚੰਗਾ ਲੱਗਾ ਏ? ਜਿਸ ਵੇਲੇ ਆਕਾ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਸਥਾਨ ਤੇ ਗਰੀਬ ਨਿਵਾਜ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੇ ਸਮੇਂ ਕੇਵਲ ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ੈਨ ਸ਼ਾਹ ਗੁਰੂ ਗੋਬਿੰਦ ਸਿੰਘ, ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਤੇਗ ਰਾਫਾ ਤਾਹਾ ਗੁਰੂ ਗੋਬਿੰਦ ਸਿੰਘ, ਖਾਲਸਾ ਬੇਕੀਨੋ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ, ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ, ਤਖਤ ਆਲਾ ਜੇਰ ਗੁਰ ਗੋਬਿੰਦ ਸਿੰਘ। ਭਾਈ ਸਾਹਿਬ ਜੀ, ਭਾਈ ਨੰਦ ਲਾਲ ਸਾਹਿਬ ਜੀ, ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਸੋਨੇ ਦਾ ਭਾਂਡਾ ਚੰਗਾ ਨਹੀਂ ਲੱਗਾ, ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਪਿੱਤਲ ਦਾ ਭਾਂਡਾ ਨਹੀਂ ਚੰਗਾ ਲੱਗਾ, ਕੈਂ ਦਾ ਭਾਂਡਾ ਚੰਗਾ ਨਹੀਂ ਲੱਗਾ, ਸਿਲਵਰ ਦਾ ਚਾਂਦੀ ਦੇ ਭਾਂਡੇ ਨਹੀਂ ਚੰਗੇ ਲੱਗੇ। ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਕੇਸਗੜ੍ਹ ਸਾਹਿਬ ਜੀ ਦੇ ਸਥਾਨ ਤੇ ਕੇਵਲ ਸਰਬ ਲੋਹ ਦੇ ਭਾਂਡੇ ਚੰਗੇ ਲੱਗੇ ਨੇ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਸਰਬ ਲੋਹ ਦਾ ਬਾਟਾ ਫਿਰ ਸਰਬ ਲੋਹ ਦੀ ਕੜਾਇਆ ਜਿਹਦੇ ਵਿੱਚ ਕੜਾਹ ਪ੍ਰਸ਼ਾਦ ਜੀ ਦਾ ਦੇਗਾ ਤਿਆਰ ਹੋਣਾ ਏ, ਫਿਰ ਸਰਬ ਲੋਹ ਦਾ ਖੁਰਚਣਾ, ਸਰਬ ਲੋਹ ਦਾ ਖੰਡਾ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੂੰ ਸਰਬ ਲੋਹ ਦਾ ਭਾਂਡਾ ਹੱਛਾ ਕੇ ਭਾ ਗਿਆ, ਚੰਗਾ ਲੱਗਾ। ਬੀਰ ਰਸ ਵਿੱਚ ਬੈਠ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਜਪ ਜਾਪ ਸਵਈਏ ਚੌਪਈ ਆਨੰਦ ਸਾਹਿਬ ਸੰਪੂਰਨ ਅੰਮ੍ਰਿਤ ਦੀ ਦਾਤ ਦੇ ਕੇ ਬਖਸ਼ਿਸ਼ ਕਰਕੇ ਤਾਂ ਫਿਰ ਪੰਜ ਪਿਆਰੇ ਨਿਵਾਜੇ ਨੇ, ਉਹ ਭਾਂਡਾ ਚੰਗਾ ਲੱਗ ਗਿਆ। ਹੁਣ ਖਿਆਲ ਕਰਿਓ, ਜਿਸ ਵੇਲੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਲੋਹੇ ਸਰਬ ਲੋਹ ਦੇ ਭਾਂਡੇ ਚੰਗੇ ਲੱਗੇ ਨੇ, ਤੇ ਜਿਸ ਵੇਲੇ ਆਵਾਜ਼ਾ ਦਿੱਤਾ ਹੈ ਫਿਰ ਭਾਂਡੇ ਤਿਆਰ ਕਿਹੜੇ ਹੋ ਰਹੇ ਨੇ? ਪਿਆਰੇ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ, ਪਿਆਰੇ ਭਾਈ ਮੋਹਕਮ ਸਿੰਘ ਜੀ, ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਸਾਹਿਬ ਸਿੰਘ ਜੀ। ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ, ਇਹ ਸਰੀਰ ਰੂਪੀ ਪ੍ਰਤੱਖ ਭਾਂਡੇ ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਦਰ ਤੇ ਭਾ ਗਏ ਨੇ। ਸਾਧ ਸੰਗਤ ਜੀ, ਉਹ ਇਸ ਤਰ੍ਹਾਂ ਵਾਹਿਗੁਰੂ ਨਿਰੰਕਾਰ ਨੇ ਭਾਂਡੇ ਜਿਹੜੇ ਨੇ ਉਹ ਤਰ੍ਹਾਂ ਤਰ੍ਹਾਂ ਦੇ ਸਰੀਰ ਰੂਪੀ ਭਾਂਡੇ ਬਣਾਏ ਨੇ। ਜਿਵੇਂ ਬਾਹਰਲਿਆਂ ਭਾਂਡਿਆਂ ਦਾ ਆਪਾਂ ਜ਼ਿਕਰ ਕੀਤਾ ਏ, ਬਾਹਰਲਿਆਂ ਭਾਂਡਿਆਂ ਦੇ ਵਿੱਚ ਅੱਜ ਕੱਲ੍ਹ ਦੇ ਅਜੋਕੇ ਸਮੇਂ ਵਿੱਚ ਕਾਗਜ਼ ਦੇ ਵੀ ਭਾਂਡੇ ਜਿਹੜੇ ਨੇ, ਪਲਾਸਟਿਕ ਦੇ ਭਾਂਡੇ ਗੁਰਦੁਆਰੇ ਇੱਥੋਂ ਤੱਕ ਤੇ ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਕਹਿੰਦੇ ਜੀ ਮਾਂਜਣੇ ਪੈਣਗੇ, ਇਹ ਭਾਂਡੇ ਨਾ ਵਰਤੋ, ਜਿਹੜੇ ਦੂਜੇ ਪਲਾਸਟਿਕ ਦੇ ਨੇ ਉਹਨਾਂ ਵਿੱਚ ਹੀ ਛਕ ਛਕਾ ਲਓ। ਕਿੱਧਰ ਦੀ ਜਨਤਾ ਕਿੱਧਰ ਨੂੰ ਤੁਰਦੀ ਜਾ ਰਹੀ ਏ। ਸਾਹਿਬ ਜੀ ਕਹਿੰਦੇ ਇਹਨਾਂ ਭਾਂਡਿਆਂ ਦੇ ਵਿੱਚੋਂ ਇੱਕ ਉਹ ਭਾਂਡਾ ਹੈ ਜਿਹਨੂੰ ਕਹਿੰਦੇ ਕਹੇ ਦਾ ਭਾਂਡਾ, ਕਹੇ ਦਾ। ਉਹ ਕਹੇ ਦਾ ਭਾਂਡਾ ਐਸਾ ਗੁਰੂ ਸਵਾਰੀ ਸੰਗਤ ਜੀ, ਜਿਵੇਂ ਜਿਵੇਂ ਉਹਨੂੰ ਧੋਈ ਜਾਓਗੇ, ਜਿਵੇਂ ਜਿਵੇਂ ਉਹਨੂੰ ਮਲੀ ਜਾਓਗੇ, ਤਿਵੇਂ ਤਿਵੇਂ ਉਹਦੇ ਚੋਂ ਕਾਲਖ ਨਿਕਲਦੀ ਜਾਣੀ ਏ। ਉਹ ਭਾਂਡਾ ਜਿਹੜਾ ਹੱਛਾ ਹੋਣਾ ਹੀ ਨਹੀਂ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਅੰਮ੍ਰਿਤ ਬਚਨ ਸਾਨੂੰ ਬਖਸ਼ੇ ਨੇ। ਉਜਲ ਕਹਿਹਾ ਚਿਲਕਣਾ, ਵੇਖਣ ਨੂੰ ਬੜਾ ਸੋਹਣਾ ਲੱਗਦਾ ਏ। ਤਿਵੇਂ ਸਰੀਰ ਰੂਪੀ ਭਾਂਡੇ ਜਿਹੜੇ ਕਈ ਏਦਾਂ ਦੇ ਨੇ, ਵੇਖਣ ਨੂੰ ਬੜੇ ਸੋਹਣੇ ਲੱਗਦੇ ਨੇ। ਚਿੱਟੇ ਜਿਨਕੇ ਕੱਪੜੇ, ਮੈਲੇ ਚਿੱਤ ਕਠੋਰ, ਬਾਹਰੋਂ ਵੇਖਣ ਨੂੰ ਬੜੇ ਸੋਹਣੇ ਲੱਗਦੇ ਨੇ, ਪਰ ਜਿਵੇਂ ਕਹਿੰਦਾ ਭਾਂਡਾ ਬਾਹਰੋਂ ਵੇਖਣ ਨੂੰ ਬੜਾ ਸੁਹੱਪਣ ਵਾਲਾ ਲੱਗਦਾ, ਤੇ ਜਿਵੇਂ ਜਿਵੇਂ ਉਹਨੂੰ ਧੋਈਏ ਉਹਦੇ ਚੋਂ ਕਾਲਖ ਨਿਕਲਦੀ ਏ, ਤਿਵੇਂ ਹਿਰਦਾ ਜਿਹੜਾ ਹੈ ਕਾਲਖ ਨਾਲ, ਵਿਕਾਰਾਂ ਦੇ ਨਾਲ, ਮੈਲ ਦੇ ਨਾਲ, ਨਿੰਦਿਆ ਦੇ ਨਾਲ, ਪਾਪਾਂ ਦੇ ਨਾਲ ਭਰਿਆ ਹੋਇਆ। ਗਰੀਬ ਨਿਵਾਜ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਦੇ, ਉਜਲ ਕਹਿਹਾ ਚਿਲਕਣਾ ਕੋਟਮ ਕਾਲੜੀ ਮਸ।
ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਣ ਤਿਸ। ਸਾਹਿਬ ਜੀ ਕਹਿੰਦੇ ਭਾਵੇਂ ਸੌ ਵਾਰ ਕਹਿ ਦੇ ਭਾਂਡੇ ਨੂੰ ਬਾਹਰੋਂ ਧੋ ਲਈਏ, ਉਹਦੀ ਮੈਲ ਨਹੀਂ ਜਾਂਦੀ। ਤਿਵੇਂ ਗੁਰੂ ਸਵਾਰੀ ਸੰਗਤ ਜੀ, ਇਹ ਸਰੀਰ ਰੂਪੀ ਭਾਂਡੇ ਨੂੰ ਭਾਵੇਂ ਸੌ ਵਾਰ ਦੀ ਛੱਡ ਕੇ ਹਜ਼ਾਰਾਂ ਵਾਰ ਤੂੰ ਬਾਹਰ ਤੀਰਥਾਂ ਤੇ ਚਲਾ ਜਾ, ਇਹਨੂੰ ਧੋਣ ਦਾ ਯਤਨ ਕਰੀ, ਪਰ ਗੁਰੂ ਨਾਨਕ ਮਹਾਰਾਜ ਕਹਿੰਦੇ ਸਰੀਰ ਰੂਪੀ ਭਾਂਡਾ ਜਿਹੜਾ ਹੈ ਬਾਹਰੋਂ ਤੀਰਥਾਂ ਦੇ ਧੋਣ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਪਵਿੱਤਰ ਨਹੀਂ ਹੋਣਾ, ਕੇਵਲ ਗੁਰੂ ਦੇ ਸ਼ਬਦ ਨਾਲ ਪਵਿੱਤਰ ਹੋਣਾ ਹੈ। ਜਿਨ ਕੋ ਭਾਂਡੇ ਭਾਉ ਤਿਨਾ ਸਵਾਰਸੀ, ਸੂਖੀ ਕਰੈ ਪਸਾਉ ਦੋਖ ਵਿਸਾਰਸੀ। ਆਪੇ ਭਾਂਡੇ ਸਾਜਿਅਣ ਆਪੇ ਪੂਰਨ ਦੇ, ਇਕ ਨੀ ਦੁੱਧ ਸਮਾਈਐ ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਨਿਹਾਲੀ ਪੈ ਸਵਣ ਇੱਕ ਉੱਪਰ ਰਹਿਣ ਖੜੇ। ਤਿੰਨਾ ਸਵਾਰੇ ਨਾਨਕਾ ਜਿਨ ਕਉ ਨਦਰ ਕਰੇ। ਜਿਵੇਂ ਇੱਕ ਘੁਮਿਆਰ ਵੀਰ ਬਹੁ ਬਿਧ ਤਰ੍ਹਾਂ ਦੇ ਕਈ ਤਰ੍ਹਾਂ ਦੇ ਮਾਟੀ ਏਕ ਇੱਕ ਮਾਟੀ ਦੇ ਨਾਲ ਮਿੱਟੀ ਦੇ ਨਾਲ ਬਹੁ ਬਿਧ ਭਾਂਡੇ ਘੜੇ ਘੁਮਿਆਰਾ, ਅਨੇਕਾਂ ਤਰ੍ਹਾਂ ਦੇ ਉਹ ਭਾਂਡੇ ਘੜਦਾ ਏ, ਪਰ ਜਿਹੜੀਆਂ ਵਸਤੂਆਂ ਨੇ ਉਹ ਵੱਖ-ਵੱਖ ਪਾਈਆਂ ਜਾਂਦੀਆਂ ਨੇ। ਇਸੇ ਤਰ੍ਹਾਂ ਪ੍ਰਭੂ ਪ੍ਰਮਾਤਮਾ ਨੇ ਸਰੀਰ ਰੂਪੀ ਭਾਂਡੇ ਘੜੇ ਨੇ, ਪਰ ਕਰਮਾਂ ਦੇ ਮੁਤਾਬਕ ਕਿਸੇ ਭਾਂਡੇ ਵਿੱਚ ਦੁੱਖ ਹੈ, ਕਿਸੇ ਵਿੱਚ ਸੁੱਖ ਹੈ। ਆਪੇ ਭਾਂਡੇ ਸਾਜਿਅਣ ਆਪੇ ਪੂਰਨ ਦੇ, ਇੱਕ ਨੀ ਦੁੱਧ ਸਮਾਈਐ ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਨਿਹਾਲੀ ਪੈ ਸਵਣ। ਇੱਕ ਉਹ ਸਰੀਰ ਰੂਪੀ ਭਾਂਡੇ ਨੇ ਸੋਹਣੇ ਬਿਸਤਰਾਂ ਤੇ ਸੁੱਤੇ ਹੋਏ ਨੇ, ਇੱਕ ਉਹ ਸਰੀਰ ਰੂਪੀ ਭਾਂਡੇ ਨੇ ਜਿਹੜੇ ਉਹਨਾਂ ਦੇ ਦੁਆਲੇ ਪਹਿਰਾ ਦੇ ਰਹੇ ਨੇ। ਅਸਲ ਵਿੱਚ ਇਹ ਸਰੀਰ ਰੂਪੀ ਭਾਂਡਾ ਗੁਰੂ ਦੇ ਸ਼ਬਦ ਨਾਲ ਧੋਤਾ ਜਾਵੇਗਾ। ਜਿਵੇਂ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਭਾਂਡਾ ਧੋਏ ਬੈਸ ਧੂਪ ਦੇਵਹੁ ਤੋ ਦੂਧੈ ਕੋ ਜਾਵਹੁ, ਦੂਧ ਕਰਮ ਫੁਨ ਸੁਰਤ ਸਮਾਇ ਨ ਹੋਏ ਨਿਰਾਸ ਜਮਾਵਹੁ, ਜਪਹੁ ਤਾਂ ਏਕੋ ਨਾਮਾ ਅਵਰ ਨਿਰਾਫਲ ਕੰਮ। ਜਿਸ ਵੇਲੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਿਚਾਰ ਸਿੱਧਾਂ ਦੇ ਨਾਲ ਹੋਈ ਏ, ਗੋਸ਼ਟੀ ਹੋਈ ਹੈ, ਨੌ ਨਾਥ ਚੁਰਾਸੀ ਸਿੱਧ ਗੁਰੂ ਨਾਨਕ ਮਹਾਰਾਜ ਨੂੰ ਮਿਲੇ ਨੇ। ਗੋਰਖਨਾਥ, ਘੁੱਗੂ ਨਾਥ, ਭੰਗਰਨਾਥ, ਚਰਪਟਨਾਥ, ਮੰਗਲਨਾਥ ਗੁਰੂ ਨਾਨਕ ਮਹਾਰਾਜ ਨੂੰ ਮਿਲੇ ਨੇ ਤੇ ਸਵਾਲ ਜਵਾਬ ਹੋਏ ਨੇ। ਜਿਸ ਵੇਲੇ ਗੁਰੂ ਨਾਨਕ ਮਹਾਰਾਜ ਕਰਤਾਰਪੁਰ ਸਾਹਿਬ ਆਏ ਨੇ, ਇੱਥੇ ਕਿਰਤ ਕੀਤੀ ਏ, ਖੇਤੀ ਦਾ ਸਮਾਂ ਕੀਤਾ। ਜਿਸ ਵੇਲੇ ਅਚਲ ਬਟਾਲੇ ਪਹੁੰਚੇ ਨੇ ਤੇ ਇੱਥੇ ਫਿਰ ਸਿੱਧਾਂ ਦੇ ਨਾਲ ਚਰਚਾ ਹੋ ਗਈ। ਚਰਚਾ।
ਗੁਰੂ ਨਾਨਕ ਮਹਾਰਾਜ ਦੇ ਨਾਲ ਬਚਨ ਬਲਾਸ ਹੋਏ। ਖਾਧੀ ਖੁਣਸ ਜੋਗੀਸਰਾਂ ਗੋਸ਼ਟ ਕਰਨ ਸਭੇ ਉਠ ਆਈ। ਪੁੱਛੈ ਜੋਗੀ ਭੰਗਰਨਾਥ ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ? ਗੁਰੂ ਨਾਨਕ ਮਹਾਰਾਜ ਨੂੰ ਪੁੱਛਦਾ ਭੰਗਰਨਾਥ, ਬਾਲਿਆ ਤੂੰ ਦੁੱਧ ਵਿੱਚ ਕਾਂਜੀ ਪਾ ਦਿੱਤੀ ਓ, ਫਿੱਟਿਆ ਝਾਟਾ ਦੁੱਧ ਦਾ, ਰਿੜਕਿਆ ਮੱਖਣ ਹੱਥ ਨ ਆਈ। ਭੇਖ ਉਤਾਰ ਉਦਾਸ ਦਾ ਵਤ ਸੰਸਾਰੀ ਰੀਤ ਚਲਾਈ। ਪਹਿਲਾਂ ਤੂੰ ਸਾਧੂਆਂ ਵਾਲਾ ਬਰਕਤਾਂ ਵਾਲਾ ਲਿਬਾਸ ਧਾਰਿਆ ਹੋਇਆ ਸੀ, ਇਹ ਕਾਂਜੀ ਪਾ ਦਿੱਤੀ ਓ, ਹੁਣ ਉਤਾਰ ਕੇ ਤੂੰ ਗ੍ਰਸਤੀਆਂ ਵਾਲਾ ਲਿਬਾਸ ਪਾਈ ਫਿਰਦਾ, ਇਹ ਤੇਰਾ ਦੁੱਧ ਫਿੱਟ ਗਿਆ। ਤੇ ਗੁਰੂ ਨਾਨਕ ਮਹਾਰਾਜ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਭੰਗਰਨਾਥ ਦੇ ਇਹਨਾਂ ਬੋਲਾਂ ਨੂੰ ਸੁਣ ਕੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਾਹਿਬ ਜੀ ਜਵਾਬ ਦਿੰਦੇ ਨੇ, ਨਾਨਕ ਆਖੇ ਭੰਗਰਨਾਥ ਤੇਰੀ ਮਾਉ ਕੁਚੱਜੀ ਆਈ। ਮਾਂ ਨੂੰ ਕਦੇ ਨਿੰਦਦੇ ਨਹੀਂ। ਜਿਹੜੇ ਗੁਰੂ ਨਾਨਕ ਮਹਾਰਾਜ ਇਹ ਬਚਨ ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਹ ਤੇਰੀ ਬੁੱਧੀ ਰੂਪੀ ਮਾਂ ਜਿਨੇ ਤੈਨੂੰ ਸਰੀਰ ਰੂਪੀ ਹਿਰਦੇ ਰੂਪੀ ਭਾਂਡੇ ਧੋਣ ਦਾ ਜਾਚ ਵੱਲ ਨਹੀਂ ਸਿਖਾਇਆ। ਨਾਨਕ ਆਖੇ ਭੰਗਰਨਾਥ ਤੇਰੀ ਮਾਉ ਕੁਚੱਜੀ ਆਈ, ਭਾਂਡਾ ਧੋਏ ਨਾ ਜਾਤੇ ਉਹ ਭਾਏ ਕੁਚੱਜੇ ਫੁੱਲ ਸੜਾਈ। ਹੋਏ ਅਤੀਤ ਗ੍ਰਸਤ ਛੱਡ ਫਿਰ ਉਹਨੂੰ ਕਰ ਮੰਗਣ ਜਾਈ, ਵਿਣ ਦਿੱਤੇ ਕਿਛ ਹੱਥ ਨ ਆਈ। ਇਹ ਸੁਣ ਬਚਨ ਜੋਗੀਸਰਾਂ ਮਾਰ ਕਿਲਕ ਬਾਰੂ ਉਠਾਈ। ਖਟ ਦਰਸ਼ਨ ਕੋ ਖੇਦਿਆ ਕਲਯੁਗ ਬੇਦੀ ਨਾਨਕ ਆਈ। ਰੂਪ ਵਟਾਇਆ ਜੋਗੀਆਂ ਸਿੰਘ ਬਾਂਗ ਬਹੁ ਚਲਤ ਦਿਖਾਈ। ਇੱਕ ਪਰ ਕਰਕੇ ਉਡਰਨ ਪੰਖੀ ਜਿਵੇਂ ਰਹੇ ਲਿਵ ਲਾਈ। ਇੱਕ ਨਾਗ ਹੋਏ ਪਵਨ ਛੋੜ ਇਕ ਨਾ ਵਰਖਾ ਅਗਨ ਵਸਾਈ। ਤਾਰੇ ਤੋੜੇ ਭੰਗਰ ਨਾਥ ਚੜ ਮਰਗਾਨੀ ਜਲ ਤਰ ਜਾਈ। ਸਿੱਧਾ ਆਗਣ ਨਾ ਬੁਝੈ ਬੁਝਾਈ। ਸਿੱਧ ਆਖਣ ਸੁਣ ਨਾਨਕਾ ਤੋਹੇ ਜਗ ਨੂੰ ਕਰਾਮਾਤ ਦਿਖਲਾਈ। ਕੁਝ ਦੇ ਖਾਲੇ ਅਸਾਂ ਨੂੰ ਵੀ ਤੂੰ ਕਿਉ ਢਿੱਲ ਅਜੇਹੀ ਲਾਈ। ਬਾਬਾ ਆਖੇ ਨਾਥ ਜੀ ਅਸਾਂ ਵੇਖੇ ਜੋਗੀ ਵਸਤ ਨ ਕਾਈ। ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਮੈਂ ਰਾਈ। ਭਾਂਡੇ ਧੋਣ ਦੀ ਗੱਲ ਕਰਦੇ ਹੋ, ਕਰਾਮਾਤਾਂ ਨਾਲ ਭਾਂਡਾ ਨਹੀਂ ਧੁੱਪਦਾ, ਇਹਨਾਂ ਨਾਲ ਭਾਂਡਾ ਹੋਰ ਮਲੀਨ ਹੋਣਾ ਏ। ਜੇ ਤੁਸੀਂ ਆ ਸਰੀਰ ਰੂਪੀ ਭਾਂਡਾ ਧੋਣਾ ਏ ਤੇ ਤੁਹਾਨੂੰ ਇੱਕੋ ਹੀ ਓਟ ਲੈਣੀ ਪਵੇਗੀ, ਗੁਰੂ ਤੇ ਸੰਗਤ ਔਰ ਨਾਮ ਦੀ ਟੇਕ ਨਾਲ ਇਹ ਭਾਂਡਾ ਪਵਿੱਤਰ ਹੋਵੇਗਾ, ਵਰਨਾ ਇਹ ਸਰੀਰ ਰੂਪੀ ਭਾਂਡਾ ਪਵਿੱਤਰ ਨਹੀਂ ਹੋ ਸਕਦਾ। ਅੱਜ ਗੁਰੂ ਨਾਨਕ ਮਹਾਰਾਜ ਕਿਰਪਾ ਕਰਦੇ, ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਭਾਂਡਾ ਆਤਮ ਮਲੀਨ ਅਤਿਅੰਤ ਕਰਕੇ ਅੰਤਸ਼ਕਰਨ ਰੂਪੀ ਭਾਂਡਾ, ਜਿਹਨੂੰ ਰਾਗ ਤੇ ਦਵੈਸ਼ ਦੀ ਮੈਲ ਲੱਗੀ ਹੋਈ ਏ, ਇਹ ਬਾਹਰੋਂ ਧੋਤਿਆਂ ਪਵਿੱਤਰ ਨਹੀਂ ਹੋਣਾ। ਮਹਾਰਾਜ ਕਿਵੇਂ ਪਵਿੱਤਰ ਹੋਵੇ? ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਗੁਰੂ ਦੁਆਰੇ ਤੋਂ ਭਾਵ ਕੀ ਹੈ ਜੀ? ਗੁਰੂ ਦੀ ਆਗਿਆ ਅੰਦਰ ਚੱਲੇ। ਗੁਰਦੁਆਰੇ ਹੋਏ ਤੋਂ ਭਾਵ ਕੀ ਹੈ? ਗੁਰੂ ਦੀ ਆਗਿਆ ਅੰਦਰ ਜਿਹੜਾ ਚੱਲੇਗਾ, ਸੋਝੀ ਆ ਜਾਵੇਗੀ, ਗਿਆਨ ਦੀ ਪ੍ਰਾਪਤੀ ਹੋ ਜਾਵੇਗੀ। ਤੇ ਜਿਹੜਾ ਗੁਰੂ ਦੀ ਆਗਿਆ ਅੰਦਰ ਚੱਲੇਗਾ ਤੇ ਗੁਰੂ ਦਾ ਹੁਕਮ ਕੀ ਹੈ ਜੀ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਪਹਿਲਾਂ ਗੁਰੂ ਦੀ ਆਗਿਆ ਪ੍ਰਥਮ, ਸਾਰਿਆਂ ਤੋਂ ਪਹਿਲਾਂ ਕੀ ਹੈ? ਪ੍ਰਥਮ ਰਹਿਤ ਇਹ ਜਾਣ ਖੰਡੇ ਕੀ ਪਾਹੁਲ ਛਕੈ। ਇਹ ਪਹਿਲਾਂ ਗੁਰੂ ਦੀ ਆਗਿਆ ਹੈ। ਫਿਰ ਇਹ ਦਾਤ ਪ੍ਰਾਪਤ ਕਰਕੇ ਗੁਰੂ ਦੀ ਆਗਿਆ ਕੀ ਹੈ? ਨਿਤ ਨੇਮ ਦੇ ਵਿੱਚ ਪਰਪੱਕ ਹੋਣਾ, ਕੁਰਹਿਤਾਂ ਤੋਂ ਬਚਣਾ। ਫਿਰ ਗੁਰੂ ਦੀ ਆਗਿਆ ਕੀ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਪਾਤਸ਼ਾਹ ਜੀ ਕਹਿੰਦੇ ਏਤ ਦੁਆਰ, ਇਹ ਆਗਿਆ ਅੰਦਰ ਚੱਲ ਕੇ ਇਹਨੂੰ ਧੋਣਾ ਕਰ, ਹੱਛਾ ਹੋਏਸੀ, ਇਹ ਪਵਿੱਤਰ ਹੋ ਜਾਵੇਗਾ। ਪਵਿੱਤਰ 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 ਪੁਨੀਤ, ਨਾਮ ਜਪੈ ਨਾਮ ਜਪੈ ਨਾਨਕ ਮਨ ਪ੍ਰੀਤ। ਸਾਹਿਬ ਅੱਗੇ ਕਿਰਪਾ ਕਰਦੇ ਨੇ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਮੈਲੇ, ਮੈਲ ਔਰ ਪਵਿੱਤਰ ਦੇ ਜਿਹੜੀ ਵਿਚਾਰ ਹੈ ਉਹ ਫਿਰ ਗੁਰੂ ਅੰਦਰੋਂ ਪੈਦਾ ਕਰੇਗਾ, ਅੰਦਰੋਂ ਇਹ ਫੁਰਨ ਆਵੇਗਾ, ਮੇਰਾ ਅੰਤਸ਼ਕਰਨ ਜਿਹੜਾ ਭਾਂਡਾ ਏ ਇਹ ਮਲੀਨ ਏ, ਇਹਨੂੰ ਮੈਂ ਧੋਣਾ ਹੈ। ਫਿਰ ਤਿੰਨ ਬਚਨ ਚੇਤੇ ਆ ਜਾਣੇ ਨੇ, ਨਾਲ ਪ੍ਰਸ਼ਨ ਤੇ ਨਾਲ ਆਨਸਰ ਆ ਜਾਣੇ ਨੇ। ਭਰੀਐ ਹੱਥ ਪੈਰ ਤਨ ਦੇਹ, ਇਹਦਾ ਜਵਾਬ ਆਇਆ ਪਾਣੀ ਧੋਤੈ ਉਤਰਸ ਖੇਹ। ਦੂਜਾ ਪ੍ਰਸ਼ਨ ਆਉਣਾ ਮੂਤ ਪਲੀਤੀ ਕੱਪੜ ਹੋਏ, ਇਹਦਾ ਜਵਾਬ ਆਉਣਾ ਦੇ ਸਾਬੂਣ ਲਈਐ ਉਹ ਧੋਏ। ਤੀਜਾ ਪ੍ਰਸ਼ਨ ਆਉਣਾ ਭਰੀਐ ਮਤ ਪਾਪਾਂ ਕੈ ਸੰਗ, ਇਹਦਾ ਜਵਾਬ ਆਉਣਾ ਉਹ ਧੋਪੈ ਨਾਵੈ ਕੈ ਰੰਗ। ਫਿਰ ਇਹ ਵਿਚਾਰ ਅੰਦਰੋਂ ਪੈਦਾ ਹੋਵੇਗੀ। ਅੱਗੇ ਕਮਾਲ ਦੇ ਬਚਨ ਆ ਰਹੇ ਨੇ। ਮਤ ਕੋ ਜਾਣੈ ਜਾਏ ਅੱਗੇ ਪਾਇਸੀ, ਜਿਹੇ ਕਰਮ ਕਮਾਏ ਤੇਹਾ ਹੋਇਸੀ। ਮਤਾ ਕੋਈ ਜਾਣੇ ਆ ਜੱਗ ਮਿੱਠਾ ਅਗਲਾ ਕਿਨ ਡਿਠਾ, ਇਹ ਕਰ ਕਰੇ ਸੋ ਇਹ ਕਰ ਪਾਏ। ਸਾਹਿਬ ਜੀ ਕਹਿੰਦੇ ਜਿਹੋ ਜਿਹੇ ਕਰਮ ਕਰੇਗਾ ਤਿਵੇਂ ਦਾ ਫਲ ਜਿਹੜਾ ਏ ਉਹ ਭੁਗਤਣਾ ਹੀ ਪਵੇਗਾ। ਜਿਹੇ ਕਰਮ ਕਮਾਏ ਤੇਹਾ ਹੋਏਸੀ, ਉਹੋ ਜਿਹਾ ਹੀ ਹੋਵੇਗਾ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਉਹ ਮੇਰਾ ਵਾਹਿਗੁਰੂ ਨਿਰੰਕਾਰ ਕਰਤਾਰ ਕਿਰਪਾਲੂ ਜੀ ਆਪ ਅੰਮ੍ਰਿਤ ਨਾਮ ਦੀ ਦਾਤ ਵਰਤਾ ਰਹੇ ਨੇ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਅੰਮ੍ਰਿਤ ਗੁਰਮਤਿ ਪਾਏ RAM।
ਹਉਮੈ ਮਾਇਆ ਸਭ ਬਿਖ ਹੈ ਮੇਰੀ ਜਿੰਦੜੀਏ, ਹਰ ਅੰਮ੍ਰਿਤ ਬਿਖ ਲਹਿ ਜਾਏ ਰਾਮ। ਗੁਰੂ ਨਾਨਕ ਦੇ ਘਰ ਵਿੱਚ ਹਮੇਸ਼ਾ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਇੱਥੇ ਅੰਮ੍ਰਿਤ ਦੀ ਵਰਖਾ ਹੁੰਦੀ ਏ। ਇਹ ਗੁਰੂ ਨਾਨਕ ਦਾ ਘਰ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਜਿਹੜੇ ਅੰਮ੍ਰਿਤ ਬਾਣੀ ਨਾਮ ਦੀ ਦਾਤ ਪ੍ਰਾਪਤ ਕਰਦੇ ਨੇ, ਫਿਰ ਉਹਨਾਂ ਤੇ ਬਖਸ਼ਿਸ਼ ਕੀ ਹੁੰਦੀ ਏ ਜੀ? ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੇ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਸਾਹਿਬ ਜੀ ਕਹਿੰਦੇ ਉਹ ਆਪਣੇ ਜਨਮ ਨੂੰ ਸਵਾਰ ਕੇ ਮਾਤ ਲੋਕ ਤੋਂ ਜਾਂਦੇ ਨੇ। ਮਾਨਸ ਕਿਆ ਵਿਚਾਰਾ ਤੇ ਉਹ ਲੋਕ ਸੁਣਾਏ ਸੀ। ਮਨੁੱਖ ਵਿਚਾਰਾ ਕੀ ਏ? ਤਿੰਨਾਂ ਲੋਕਾਂ ਦੇ ਵਿੱਚ ਇਹ ਪ੍ਰਤੱਖ ਬਾਤ ਪ੍ਰਸਿੱਧ ਹੈ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਜਿਹੜੇ ਆਗਿਆ ਅੰਦਰ ਚੱਲਦੇ ਨੇ, ਜਿਨ੍ਹਾਂ ਦਾ ਅੰਤਸ਼ਕਰਨ ਰੂਪੀ ਭਾਂਡਾ ਪਵਿੱਤਰ ਹੋ ਗਿਆ ਏ ਗੁਰੂ ਦੀ ਬਖਸ਼ਿਸ਼ ਦੁਆਰੇ, ਉਹ ਨਿਹਾਲ ਹੋ ਗਏ ਨੇ। ਜਿੱਥੇ ਉਹ ਆਪ ਤਰੇ ਨੇ, ਉੱਥੇ ਆਪਣੀਆਂ ਕੁਲਾਂ ਨੂੰ ਵੀ ਤਾਰ ਲੈਂਦੇ ਨੇ। ਮੰਨੈ ਪਾਵੈ ਮੋਖ ਦਵਾਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨਾ ਭਿਖ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਅੰਮ੍ਰਿਤ ਵੇਲੇ ਦੀ ਦਾਤ ਜਿਹੜੀ ਏ ਗੁਰੂ ਬਖਸ਼ਿਸ਼ ਦੁਆਰੇ ਪ੍ਰਾਪਤ ਹੋਈ ਏ। ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ, ਰੋਜ਼ਾਨਾ ਗੁਰੂ ਦਰਬਾਰ ਵਿੱਚ ਬੈਠਦੇ ਹੋ। ਦੂਰ ਦਰੇਡੇ ਜਿਹੜੇ ਘਰਾਂ ਵਿੱਚ ਮਾਈ ਭਾਈ ਬੈਠੇ ਨੇ, ਬਾਣੀ ਸੁਣਦੇ ਨੇ, ਭਾਈ ਉਹ ਵੀ ਕਰਮਾਂ ਵਾਲੇ ਨੇ, ਭਾਗਾਂ ਵਾਲੇ ਨੇ, ਕਿਉਂਕਿ ਸਾਧਨ ਕਈ ਵਾਰ ਨਹੀਂ ਹੁੰਦੇ, ਰੁਝੇਵਿਆਂ ਭਰੀ ਜ਼ਿੰਦਗੀ ਏ। ਸਤਿਗੁਰੂ ਜੀ ਰਹਿਮਤਾਂ ਕਰਨ, ਸਭ ਦੀ ਹਾਜ਼ਰੀ ਪ੍ਰਵਾਨ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਦੋਨੋਂ ਹੱਥ ਜੋੜ ਕੇ ਗੁਰੂ ਫਤਿਹ ਬੁਲਾਇਆ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।